ਜੀ ਬਾਬਿਓ, ਕੀ ਹਾਲ ਚਾਲ ਆ ਸਾਰਿਆਂ ਦਾ?
ਉਹ ਸਾਰੇ
ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ, ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਹੁਣ ਨਹਾਉਣ ਨੂੰ ਦੀ ਤਿਆਰੀ ਕਰਦੇ ਆ, ਮੁੰਡੇ ਸਾਡੇ ਸੈੱਟ ਆ। ਕਿੱਧਰ ਜਾਇਆ ਨਾ ਵੀ ਫਿਰ ਕਿਵੇਂ ਆ? ਹੈਲੋ ਤਾਂ ਕਰਦੇ ਹੁਣ। ਓਏ ਬੋਲਦਾ ਨਹੀਂ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।
ਉੱਚੀ ਬੋਲ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।
ਕਿੱਧਰੋਂ ਆ?
ਆ ਭਵਾਨੀਪੁਰ ਤੁਰ ਫਿਰ ਕੇ ਆਏ ਆ।
ਸਵੇਰੇ ਸਵੇਰੇ ਯਾਤਰਾ, ਪੈਦਲ ਯਾਤਰਾ ਸ਼ੁਰੂ ਕਰਤੀ।
ਆ ਬਾਈ ਜਾਂਦਾ ਸਾਰਾ।
ਓਏ
ਨੰਗ ਮੰਗ ਤੁਰਨਾ ਤਾਂ ਵੇਖ, ਉਹ ਫੇਰ ਹੀ ਸਿਹਤ ਚੰਗੀ ਬਣੂਗੀ। ਮੈਨੂੰ ਲੱਗ ਕੇ ਵੀ ਆਇਆ ਉਹ।
ਕੀ ਹੋ ਗਿਆ ਤੈਨੂੰ ਹੁਣ? ਦੂਰ ਬਹੁਤ ਫਿਰਦਾ ਆਪਾਂ ਟਰਾਲੇ ਕੋਲੋਂ। ਪੂਛਤਾ ਸਵੇਰੇ ਸਵੇਰੇ ਹੈਂ?
ਫੋਨ ਡਿੱਗ ਪਿਆ ਯਾਰ, ਦੇ ਦੇ ਕੋਟੇ ਮੇਰਾ ਫੋਨ ਯਾਰ। ਮੇਰੇ ਕੋਲੇ ਹੈ ਨਹੀਂ, ਲੈ ਤੇ ਤਲਾਸ਼ੀ ਦੇ ਮੈਨੂੰ।
ਭਲਾ ਮੂੰਹ ਮਾ ਤੋਂ ਫੇਰ ਪਤਾ ਲੱਗੂ ਹੈਗਾ ਜਾਂ ਨਹੀਂ ਕਿਤੇ।
ਮੂੰਹ ਮਾ ਜੀਪਾ ਡੱਕਾ ਕਿਤੇ ਸੁੱਟ ਕੇ ਯਾਰ। ਡਾਕਾ ਦੇ ਨਾਲ ਮਰੀ ਨਾ ਭਕਾਈ ਐਵੇਂ।
ਫੋਨ ਸੱਟ ਲਿਆ ਬੰਦੇ ਨੇ ਯਾਰ। ਭਾਵੇਂ ਗਾਉ ਬੈਠੇ ਆ।
ਫੋਨ
ਆ ਫੋਨ ਸੱਟਿਆ।
ਉਹ ਪਿਆ ਓਏ।
ਹੋਪ।
ਇਹਨੇ ਕਿਹਾ ਸੀ, ਇਹਨੇ ਕਿਹਾ।
ਨਾਲਿਆ
ਨਾਲਿਆ
ਆ ਮੂੰਹ ਹੱਥ ਧੋਣ ਵਾਲੇ ਵੀ ਨਹਾਈ ਜਾਂਦੇ ਅੱਜ।
ਇਹਨੂੰ ਕਹਿੰਦਾ ਬਲੌਗ ਰਹਿ ਗਿਆ, ਦੂਰੀ ਨਾਲ ਲੜ ਗਿਆ।
ਚਾਈ ਵਾਲਾ
ਹੋਰ ਆ ਲੈ ਬਈ, ਆ ਲੈ।
ਮੂੰਹ ਦਾ ਸਾਬਣ ਲੱਗੇ ਹੋਵੇ।
ਇਹ ਸਾਡੇ ਪਿੰਡ ਦੂਜੀ ਹੈ ਆਪਣੇ।
ਮੇਰੀ ਸਾਬਣ ਕਿੱਥੇ ਆ ਓਏ? ਕੀ ਲੈਣਾ?
ਫੋਨ ਦੇ ਮੇਰਾ ਫੋਨ।
ਫੋਨ ਮੇਰਾ ਜੇਬ ਚੋਂ ਕੱਢ ਲਾ। ਨਾਲੇ ਇੱਧਰਲੀ ਜੇਬ ਆ, ਨਹੀਂ ਨਵਾਂ ਅੱਜ ਭੈਣਾ ਲੋਰਾਂ।
ਪਾਰਟੀ ਵੀ
ਓ ਯਾਰ ਇਹ ਤਾਂ ਸਸਤੀ ਦਾ ਮਾਰਿਆ ਬੰਦਾ ਨਾ।
ਹੋਰ ਮੈਂ ਜੀ ਨੇ ਲੇਟ ਕਰਾ ਦੇ ਸਾਰੇ ਬੰਦੇ।
ਹੈਂ, ਇਹ ਨਾ ਸਵੇਰੇ ਟਾਈਮ ਨਾਲ ਉੱਠੇ ਤੇ ਨਾ ਉਧਰੋਂ ਸੌਵੇਂ ਟਾਈਮ ਨਾਲ।
ਇਹ ਹੈ ਨਾ ਕਿ ਆਨੇ ਠੰਡ ਹੀ ਨਹੀਂ ਲੱਗਦੀ ਹੁਣ।
ਉਹ ਮੇਰਾ ਸਾਈ ਜਿਹੜੀ ਲੱਗਾ ਰੂ ਮੁੜ ਕੇ ਹੁਣ ਕਹਿੰਦਾ ਸੌਣਾ ਕਹਿੰਦਾ। ਕੁੱਲ ਮਿਲਾ ਕੇ ਤੂੰ ਗਰੋਂ ਹੀ ਆ,
ਮਾੜਾ
ਟਿੱਡੇ ਦਾ ਗਰੋਂ ਹੀ ਆ ਤੂੰ।
ਮਾੜਾ ਹੋ ਗਿਆ।
ਤੂੰ ਬੋ ਉੱਚੀ ਕਾਹਤੋਂ ਨਹੀਂ ਬੋਲਦਾ ਥੋੜਾ? ਤੇਰਾ ਜਵਾਕ ਕੀ ਹੋਇਆ ਜ- ਜ਼ਬਾਨ ਨੂੰ ਤੈਨੂੰ?
ਕੋਲ ਨਹੀਂ
ਹੈਂ ਓਏ?
ਇਹਨੂੰ ਗਾਹ ਤੋਂ ਲਿਆਉਣਾ ਨਾਲ ਯਾਰ ਇਹਨੂੰ ਭੈਣ।
ਆਹ ਦੂਜਾ ਲਾਗ ਲਾਉਂਦਾ ਨਾ ਤੈਨੂੰ, ਤੂੰ ਰੋਜ਼ ਨਹਾਉਣ ਵਾਲਾ ਤੈਨੂੰ ਦਿਖਾ ਦਿੰਦਾ ਵੇਲੇ।
ਮੈਂ ਦੋ ਦੋ ਤਿੰਨ ਤਿੰਨ ਵਾਰੀ ਨਹਾਉਣਾ ਲੈਣ ਚ ਤਾਂ ਮੈਂ ਤਾਂ ਬੁਲਾਉਂਦਾ ਕੰਧ ਪੜ ਦੇਖ ਲਵਾਂ ਮੇਰੇ ਸਾਲ ਸਮਾਂ ਨਹਾਉਣਾ।
ਇਹ ਤਾਂ ਇੱਥੇ ਯਾਰ ਨਹਾ ਨੂੰ ਲੈਂਦਾ ਨੇ, ਪਿੰਡ ਕਿੱਥੇ ਨਹਾਉਂਦਾ?
ਘੋਟੇ ਦਾ ਇੱਥੇ ਨਹਾਉਂਦਾ, ਪਿੰਡ ਕਿੱਥੇ ਨਹਾਉਂਦਾ? ਇਹਦਾ ਕੇਸੀ ਨਹਾਉਂਦਾ, ਭਾਵੇਂ ਫੜ ਕੇ ਨਵਾਉਣਾ ਪੈਂਦਾ ਕੇਸੀ ਵੀ।
ਇਧਰ ਮੋਟਰ ਵਧੀਆ।
ਚੌਥੇ ਦਿਨ ਹੀ ਨਹਾ ਲੈਣਾ, ਚੌਥੇ ਦਿਨ ਹੀ।
ਠੰਡਾ ਪਾਣੀ ਵਧੀਆ ਨਾ, ਮੋਟਰ ਚੱਲਦੀ।
ਹੋਮੋ ਸਿਖਾਉਂਦਾ ਆਪਣਾ
ਤੇਰਾ ਸਮਾਨ ਮੋਬਾਈਲ ਦਾ ਕਿੱਥੋਂ ਆਉਂਦਾ?
ਆ ਬੰਬੇ ਤੋਂ ਮੰਗਾਇਆ ਸੀ।
ਲੱਭੀ ਲੱਭੀ ਦਾ ਕੱਲ ਸੇਲ ਤੋਂ ਜਾਂਦਾ ਇੱਕ ਕਵਰ।
ਸਾਰਾ ਕੁਝ ਦੇਖਣਾ ਪੈਂਦਾ ਹਨਾ।
ਸਮੇਂ ਦੇ ਹਿਸਾਬ ਨਾਲ।
ਘੋਟੇ ਗਿਆ।
ਨਹਾ ਲਿਆ ਓਏ, ਮੁੱਛਾਂ ਰੋਲਣ ਲੱਗ ਗਿਆ ਮੈਂ ਟਾਈਮ ਨਾਲ ਹੀ। ਕਿਉਂ, ਕਿਵੇਂ ਅੱਖਾਂ ਦੇ ਪਾਣੀ ਸਿੱਟੀ ਜਾਣਾ ਅੱਜ?
ਉਹ ਮੈਂ ਤਾਂ ਕੋਈ ਛੱਡਦਾ, ਕੋਈ ਨਹੀਂ ਛੱਡਦਾ ਅੱਖਾਂ 'ਚ ਪਾਣੀ।
ਹੈਂ, ਸਿੱਟਿਆ ਜਾਣਾ।
ਚੱਲੀਏ ਫਿਰ।
ਹੋਰ ਇਕੱਠ ਬਹੁਤ ਹੋ ਗਿਆ। ਕਿੱਧਰ ਚੱਲਿਆ,
ਹੂੰ
ਕਿੱਧਰ ਚੱਲਿਆ? ਬੜਾ ਸੌਸ ਤੇ ਹੋ ਗਿਆ
ਲੰਗਰ ਚੱਲੇ ਵੀਰੇ, ਤੜਕੇ ਦੇ ਭੁੱਖੇ ਆ ਜਮਾ, ਭੁੱਖੇ ਆ ਸਵੇਰ ਦੇ।
ਹੈਂ।
ਅੱਜ
ਕਿੰਨਾ ਟਾਈਮ ਹੋ ਗਿਆ?
ਇੱਕ ਵੱਜ ਗਿਆ, ਇੱਕ ਵੱਜਣ ਡਿਆ ਆ।
ਜਿਉਂਦਾ ਹੈ ਨਾਲ ਰਲਿਆ ਕੇ ਭੁੱਖੇ ਮਾਰ ਦਿੰਦਾ।
ਐਂ ਤਾਂ ਭੁੱਖੇ ਜਮਾ ਹੀ ਮਾਰਤੇ। ਇਹ ਤਾਂ ਚਲੋ ਚਲੋ ਪਲੱਗਰ ਨਾਲ ਰਲ ਜਾਣਾ ਜਦੋਂ ਬਸ ਕੰਮ ਖਰਾਬ ਹੀ ਹੁੰਦੇ ਆ ਸਾਰੇ। ਤਾਰਾ ਦੀ ਤਾਂ ਚਾਹ ਪੀਣੀ ਤੜਕੇ ਦੀ।
ਬੋਲ,
ਕਿਵੇਂ ਆ? ਸੱਟ ਆਉਂਦਾ ਲਾ ਗਿਆ ਲੰਗਰ।
ਬੰਦਾ ਕਿੱਧਰ ਗਿਆ ਆਪਣਾ? ਐ ਮੁੱਛਾਂ ਮੈਂ ਝਾੜ ਲੈਣੇ ਨੇ ਹੈਗਾ ਚਾਰ।
ਯਾਰ ਬਾਲ ਝਾੜ ਲੈਣੇ ਨੇ।
ਅੱਜ ਫਿਰ ਲੰਗਰ ਦਾ ਕਿਵੇਂ ਪ੍ਰੋਗਰਾਮ ਆ? ਬਹੁਤ ਬਣ ਗਿਆ ਨਾ ਭੀੜ। ਚੌਵੀ ਤਰੀਕ ਅੱਜ, ਚੌਵੀ ਤਰੀਕ ਆ, ਪੱਚੀ ਤਰੀਕ ਆ, ਔਰ ਪੂਰਾ ਰਾਸ ਪੈ ਗਿਆ ਯਾਰ ਕਿ ਅੱਗੇ ਨਾਲੋਂ ਵੀ ਰਾਸ ਵੱਧਦਾ
ਪੱਚੀ ਵੱਧ ਪਿਛਲੀ ਵਾਰ।
ਬਹੁਤ ਆ। ਕਿਹੜੇ ਲੰਗਰ 'ਚ ਜਾਣਾ?
ਆਪਾਂ ਜਾਣਾ ਪੰਜ ਕਰਾਏ ਲੰਗਰ
ਲੰਗਰ ਕਿਵੇਂ ਰਾਤ ਕਿਵੇਂ ਲਾ ਭਾਲਦਾ ਸੀ ਲੰਗਰ?
ਤੇਰਾ ਲੰਗਰ।
ਪੱਖੋਵਾਲ ਨਗਰ ਕੀਰਤਨ ਆਈ ਜਾਂਦਾ, ਨਗਰ ਕੀਰਤਨ, ਨਗਰ ਕੀਰਤਨ ਆਇਆ ਨਿਹੰਗਾ ਸਿੰਘਾਂ ਦਾ। ਹਾਂ ਬਈ, ਕਿਵੇਂ ਆ ਫਿਰ? ਬੁਖਾਰ ਹੋ ਗਿਆ ਇੱਦਾਂ ਨਾ, ਥਕਾਵਟ ਹੋ ਗਈ ਮੁੰਡੇ ਨੂੰ।
ਪਤਾ ਵੀ ਨਹੀਂ ਲਿਆ ਵਿੱਚ ਕਿਸੇ ਬੰਦੇ ਨੇ, ਕਈ ਬੰਦੇ ਨੇ ਲਾਂਭੇ ਆ ਬਲੌਗ ਰਹੇ ਦੇਣਾ ਚਾਹੁੰਦੇ ਆ, ਪਤਾ ਵੀ ਨਹੀਂ ਲਿਆ।
ਮੜ
ਮੈਂ ਕਿਹਾ ਪਤਾ ਵੀ ਨਹੀਂ ਲਿਆ ਕਿਸੇ ਨੇ, ਕੁਛ ਕੁ ਬੰਦੇ ਨੇ ਲਾਂਭੇ ਆ ਬਲੌਗ ਵਿੱਚ ਦੀ।
ਅੱਛਾ ਠੀਕ ਆ। ਜਾਮ ਫੇਰ ਲੱਗ ਗਿਆ, ਅੱਧਾ ਘੰਟਾ ਜਾਮ ਹਿੱਲਿਆ ਸੀ ਸਾਰੇ ਵਿੱਚੋਂ ਤੇ ਹੁਣ ਫੇਰ ਲੱਗ ਗਿਆ ਬਹੁਤ ਦੂਰ ਤੱਕ ਆ।
ਕੋਈ ਐਨ ਪੁੱਛਿਆ ਠੀਕ ਜਾਮ ਬਹੁਤ ਬੜਾ ਜਾਮ ਲੱਗਿਆ ਵਾ। ਉਹ ਨਿਕਲਿਆ ਅੰਦਰ।
ਓਹ ਓਹ,
ਉਹ ਗੁੱਡੀ ਕਿਹਦੀ ਆ ਓਏ? ਗੱਲ ਬਾਈ, ਓਏ ਸਾਧਾਂ ਨੂੰ ਤਾਂ ਜਿਹਦੀ ਮਿਲ ਗਈ ਪਾਈ ਲੈਣੀ ਆ। ਸਾਧ ਨਹੀਂ ਵੇਂਦੇ ਹੁੰਦੇ ਖੀਰ ਆ ਕੇ ਕੜਾਗਾ। ਸਾਧਾਂ ਨੂੰ ਖੀਰਾਂ ਸਵਾਦਾਂ ਦਾ ਹੀ।
ਅੱਜ ਐਪ ਖੁੱਲੀ ਪਈ ਸਾਲੀ।
ਉਹ ਜਿੱਪ ਸਹੁਰੇ ਤੇ ਖੁੱਲੀ ਰੱਖੀ ਦੀ ਆ, ਕੀ ਪਤਾ ਕਦੋਂ
ਬੰਦਿਆਂ ਨੇ ਆਉਣਾ ਉੱਭੋ ਵਾਲੇ ਯਾਰਾਂ ਨੇ, ਦੇਖਦੇ ਆ। ਮੁੰਡੇ ਸਫਾਈਆਂ ਕਰਨ ਤੇ ਫੇਰ ਲੱਗ ਗਏ,
ਨਵੇਂ ਬੱਚੇ ਆ ਨਾ।
ਨਵੇਂ ਮੁੰਡੇ ਆ। ਆ ਭੈਣ ਮੁੱਛਾਂ ਹੀ ਝਾੜਦੀਆਂ ਮੋੜ ਮੋੜ ਮੇਰੇ ਸਾਲ ਨੇ।
ਐ ਝੜ ਗਈਆਂ ਦਾ ਬਸ।
ਆ
ਕਿਹੜਾ ਬੰਦਾ ਗਾ ਬਈ? ਤੈਨੂੰ ਬੁਲਾਈ ਜਾਂਦੇ ਆ। ਉਹ ਮੁੰਡੇ ਬੁਲਾਈ ਜਾਂਦੇ ਆ। ਧੰਨਵਾਦ ਜੀ।
ਬਾਈ ਉਹਨੇ ਕਹਿੰਦੇ ਬਹੁਤ ਵਧੀਆ ਤਿਆਰ ਤੁਹਾਡਾ ਕੀਤਾ
ਬਾਈ ਵਾਲੇ ਕਹਿੰਦੇ ਇਹਦੇ ਵੀ ਪਰਨਾ ਬਣਾ।
ਕਰਦੇ। ਬਾਈ ਉਹਨੇ ਬੇਸਾਂ ਬਹੁਤ ਵਧੀਆ ਚੱਲਦੀਆਂ YouTube ਤੇ।
ਬਾਈ ਕਹਿੰਦੇ ਇਹਦੇ ਵੀ ਪਰਨਾ ਬਣਾ ਦੋ।
ਓਕੇ ਆ,
ਤੂੰ ਭੈਣ ਦੇ ਨਾਲ ਦੋ ਲੋੜਿਆ ਜਿਵੇਂ ਬੁੱਢਾ ਦਾਣਾ ਲੈਂਦਾ ਰਹਿੰਦਾ।
ਓਕੇ ਬਾਈ, ਓਕੇ ਆ। ਇਧਰੋਂ ਆਉਣਾ ਮੁੰਡਿਆਂ ਨੇ, ਉੱਭੋ ਵਾਲਿਆਂ ਨੇ, ਜਿੱਥੇ ਆ ਗਏ ਤਾਂ ਵੇਖਦੇ ਆ, ਮਿਲਾਉਣੇ ਆ ਤੁਹਾਨੂੰ ਸਾਊਂਡ ਸਿਸਟਮ ਮਾਸਟਰ। ਪਿਆਰ ਬਹੁਤ ਮਿਲਦਾ ਬਾਈਆਂ ਸਾਰਿਆਂ ਦਾ। ਤੇ ਉੱਭੋ ਵਾਲੇ ਆ ਗਏ ਆ ਬਾਈ ਸਿੰਘ ਮੋਡੀਫਿਕੇਸ਼ਨ। ਹੋਰ ਬਾਈ ਕੀ ਹਾਲ ਆ?
ਜੀ ਕੀ ਹਾਲ ਹੈ?
ਸੈੱਟ ਆ?
ਜਮਾਂ ਠੀਕ ਹੈ। ਇਹਨੂੰ ਲਾਂਭਾ ਦੇ ਲੱਕ ਦੇ ਦੀ ਲਾਲ ਲੱਗ ਮੈਂ ਦੇ ਦੀ ਲਾਂਭਾ ਦੇ ਦੀ।
ਕਿੱਧਰ ਗਏ? ਕੀ ਹਾਲ ਆ ਵੀਰੇ? ਹੋਰ ਬਾਈ ਕੀ ਹਾਲ ਆ ਬਾਈ? ਇਹ ਬਾਈ ਸਾਰੇ ਉੱਥੋਂ ਆ, ਉੱਭੋਵਾਲ ਤੋਂ। ਸਿੰਘ ਸਾਹਿਬ ਨਹੀਂ ਆਏ? ਕੀ ਹਾਲ ਆ ਬਾਈ?
ਇਹਨਾਂ ਦੀ ਗੱਡੀ ਢਿੱਲੀ ਸੀ।
ਅੱਛਾ, ਤੁਰੇ ਨਹੀਂ ਹੋ?
ਨਹੀਂ ਤੁਰੇ ਨਹੀਂ, ਸਵੇਰੇ ਤੁਰਨਗੇ।
ਠੀਕ ਆ। ਹੋਰ ਫਿਰ ਕਿੱਧਰ ਆ ਟਰੈਕਟਰ?
ਉੱਥੇ ਗਰਾਊਂਡ 'ਚ ਹੀ ਆਪਣਾ।
ਅੱਛਾ ਠੀਕ ਆ। ਰਸ ਬਹੁਤ ਦੂਰ ਤੱਕ ਲੱਗਿਆ ਪਿਆ ਤੇ ਟਰੈਕਟਰ ਲਾਈਨ ਬਹੁਤ ਵੱਡੀ ਲੱਗੀ ਪਈ ਆ। ਮਗਰ ਉਹ ਤਾਂ ਲੱਗਿਆ ਬਾਬਾ ਬੰਦਾ ਸਿੰਘ ਬਹਾਦਰ ਗੇਟ ਤਾਈਂ। ਤੇ ਟਰੈਕਟਰ ਮੈਂ navi ਨੂੰ ਮੈਂ ਕਿਹਾ ਪਾ ਦੇ ਤਰਪਾਲ ਯਾਰ, ਤਰੇਲ ਵਾਲੀ ਪੈਂਦੀ ਉੱਪਰ, ਸਵੇਰ ਨੂੰ ਮਿੱਟੀ ਜੰਮ ਜਾਂਦੀ ਆ। ਸਾਰਾ ਕੁਝ ਸੱਟ ਲਿਆ ਉੱਤੋਂ ਜਿਹਦੇ
ਭਾਈ ਕਹਾਂ ਹੋ ਜਾ ਪਕੜਿਆ ਤੇ।
ਢੱਕ ਦੇ, ਤਰੇਲ ਵਾਲੀ ਪੈਂਦੀ ਉੱਪਰ ਯਾਰ।
ਕੰਬਲ ਹੀ ਚੱਕ ਕੇ ਲੈ ਗਏ ਨਾਲੇ ਬਈ ਯਾਰ, ਨਾਲੇ ਲੈ ਗਿਆ ਦੋ ਸਾਡੇ ਗੱਦੇ ਚੱਕ ਕੇ। ਹਾਂ,
ਗੱਦੇ ਵੇਖਣ ਨੂੰ ਭੇਜ ਕੇ ਆਓ ਯਾਰ, ਕੰਬਲ ਕੰਬਲ ਲੱਭੋ ਆਪਦੇ।
ਨਾਲੇ ਕੰਬਲ ਉਹ ਉਹ ਗੱਡੀ 'ਚ ਕੰਬਲ ਵੇਖ ਕੇ ਆਓ।
ਕਹਿਤਾ ਬਈ ਇਹਨੂੰ ਗੱਦਾ ਇੱਕ ਵੀ ਬਾਹਰ ਨਹੀਂ ਕੱਢਣਾ, ਜੇ ਮਰਜ਼ੀ ਕਰੋ ਆਪਦਾ। ਬਾਹਰ ਬਣਾਉਂਦਾ ਪੱਲੀ ਤੇ ਪੈ ਜਾਊ। ਪਰ ਪਲਾ ਕੱਲਾ ਰਜਾਈ ਲੈ ਕੇ ਪੈ ਜਾਂਦਾਗਾ।
ਜਵਾਕ ਤਾਂ ਪੈਂਦੇ ਹੀ ਥੱਲੇ ਆ, ਮੈਂ ਭੈਣ ਚੋਦ ਘੁੱਟ ਕੇ ਪਹਿਲਾਂ ਜਵਾਕਾਂ ਨੂੰ ਜੱਫੀ ਪਾ ਕੇ ਜਦੋਂ ਉਹ ਤਾਂ ਉੱਥੇ ਪੈ ਜਾਂਦਾ,
ਹਾਂ, ਜੱਫੀ ਪਾ ਕੇ।
ਇਹ ਕੱਲਾ ਮਸਾਂ ਪੈਂਦਾ ਸਾਲਾ, ਚੌੜਾ ਬਾਹਲਾ ਰਜਾਈ 'ਚ।
ਟੀਮਾਂ ਨੂੰ ਫੋਨ ਲਾ ਕੇ ਪੈ ਜਾਂਦੇ ਆ ਉੱਥੇ, ਇਹਨਾਂ ਨੂੰ ਨਹੀਂ ਪਤਾ।
ਗੱਲ ਇਹਦੀ ਪੱਕੀ ਆ, ਪੈਂਦੇ ਤਾਂ ਜਨਾਨੀਆਂ ਦੇ ਮਾਰੇ ਇੱਥੇ ਡੋਡੀ ਫੋਨ ਲਾ ਕੇ।
ਗੱਲ ਆਈ ਆ, ਗੱਲ ਆਈ ਆ।
ਇਹ ਆਪਣਾ ਹੀ ਆ।
ਆਪਣੀ ਨਹੀਂ ਭੈਣ ਦੀ ਪਾਡੇ ਆ।
ਹਾਂ ਵੀ
ਪਾਸੇ ਕਰਾ
ਆ ਰੋਡੇ ਲੱਗ ਗਏ ਜਿੰਨੇ ਰਿਸ਼ਤੇ ਸਾਰੇ ਇੱਥੇ ਰੋਡੇ ਲੱਗਦੇ ਆ, ਸਾਰੇ ਇੱਥੇ।
ਰੋਟੇ ਕਿਉਂ ਲੱਗ ਗਏ ਯਾਰ?
ਆ
ਰੋਟੇ ਕਿਹੜੀ ਗੱਲ ਲੱਗ ਗਏ ਯਾਰ? ਮੂੰਹ ਚੰਗੀ ਗੱਲ ਆ ਯਾਰ ਬਈ,
ਜਿੰਨੇ ਓਏ,
ਆ ਗੱਡੀ ਵਾਲਾ
ਇਹ ਚੰਗੀ ਗੱਲ ਨਹੀਂ।
ਫੋਟੋ ਆ, ਫੋਟੋ ਕਰ ਦੇ ਇਧਰ ਯਾਰ, ਟਾਈਮ ਨਹੀਂ ਮੰਨਣਾ ਮੁੜ ਕੇ।
ਪਿਆਰ ਆ, ਪਿਆਰ ਇਹਦਾ ਆਪਣਾ ਪਿਆਰ ਆ। ਇੰਨੇ ਬੰਦੇ ਹੋਰ ਖੜੇ ਉਹਨੇ ਕੋਲ ਨਹੀਂ ਜਾਂਦੇ। ਹਾਂ ਵੀ ਫੇਰ ਭੈਣ ਦਾ ਬੰਦੇ ਵਾਲੇ ਆ।
ਬਾਈ ਜੀ ਫੋਟੋ ਕਰੋ।
ਤੇ ਤੂੰ ਸਵੇਰੇ ਭੈਣ ਸਾਰੇ ਭੱਜ ਗਿਆ ਫੇਰ ਮੁੜਿਆ।
ਓਏ ਬੰਦਾ ਇੱਕ ਵਜੇ ਉੱਠਿਆ, ਇੱਕ ਵਜੇ।
ਸਵੇਰੇ ਸਾਜਰੇ ਭੱਜ ਗਿਆ ਸੀ ਇੱਕ ਵਜੇ।
ਵੱਧ ਯਾਰ ਲਿਆਉਣਾ, ਵੱਧ ਲਿਆਉਣਾ ਹੀ ਬੜਾ ਸਵਾਦ ਆ ਜਮੀ ਇੱਕ ਕਲਾਸ ਤੋਂ ਕਰ ਗਿਆ ਨਹੀਂ ਓਏ।
ਅਲਾ ਪੀ ਲੈ ਓਏ।
ਇਹਨੂੰ ਪੰਜ ਦਿਨ ਹੋ ਗਏ ਨਮਾ ਦਿਓ ਯਾਰ ਇਹਨੂੰ, ਪੰਜ ਦਿਨ ਹੋ ਗਏ, ਪੰਜਾਂ ਦਿਨਾਂ ਤੋਂ ਅੱਜ ਨਮਾਉਣਾ ਜਾਗਾ ਨਾਲ ਕੁਰ ਕੁਰ ਕੇ ਮਜ਼ਾ ਲਿਆਦਾ ਕੁਰ ਕੁਰ
ਜਾ ਕੇ ਜਾ ਕੇ ਇਹੋ ਜਿਹਾ ਦੁੱਧ ਤੂੰ ਕਦੇ ਮਹਾ ਲੈ ਗਿਆ ਕੋਟ ਕੋਟ
ਓਏ ਉਹ ਕਿੱਧਰ ਗਿਆ ਜਿਹੜਾ ਲੰਗਰ ਜਿੱਥੇ
ਕੇ।
ਸਾਰਾ ਜਵਾਕ ਚੱਕਰ ਪੀ
ਜਵਾਕ ਉਹ ਕਿੱਧਰ ਗਿਆ? ਜਿਹੜਾ ਜਵਾਕ ਜਿਹਾ ਜੱਗ ਲੈ ਕੇ ਆਉਂਦਾ ਉਹ ਕਿੱਧਰ ਗਿਆ? ਉਹਨਾਂ ਦਾ ਹੁਣ ਉਹ ਲੰਗਰ ਦੇਣਾ ਉਹ ਉੱਥੇ ਬੜਾ ਸਵਾਦ ਦੁੱਧ ਉੱਥੋਂ ਲੈ ਕੇ ਉਹ ਨਹੀਂ ਨਹਾਉਂਦੇ ਨੂਨੇ ਨਹਾਉਨੇ ਆ
ਅੱਛਾ ਉਹ ਜੱਗ ਆ ਕੇ ਦੱਸਦਾ ਮੇਰਾ ਵਾਲਾ
ਆਪਣੇ ਫਰੈਂਡਸ ਆਏ ਹੋਏ ਨੇ।
ਫੈਮਿਲੀ ਨਾਲ।
ਯਾਰ। ਮੈਂ ਨਾ ਆਇਆ, ਮੈਂ ਉਹਨੇ ਮੇਰਾ ਵੀਰ ਲੀੜਾ ਲੂੜਾ ਮਾਰੋ ਤੁਸੀਂ, ਮੈਂ ਨਹਾਉਣਾ ਜਗ੍ਹਾ ਮੜਾ ਨਿਗਾਹ ਰੱਖੀ, ਟਰੈਕਟਰ ਦੀ ਨਿਗਾਹ ਰੱਖੀ।
ਕਿੰਨੇ ਦਿਨਾਂ ਬਾਅਦ ਨਹਾਉਣਾ?
ਮੈਂ ਨਾ ਆਇਆ
ਪੰਜ ਦਿਨਾਂ ਬਾਅਦ ਬਾਈ।
ਹਾਂ ਵੀ ਅੱਜ ਲੇਬਰ ਵਧਾਤੀ ਫਿਰ ਹੈਂ।
ਹਾਂਜੀ, ਉਹਦਾ ਵੱਧ ਗਏ ਨਵੇਂ ਬੰਦੇ ਨਰੇਗਾ 'ਚ ਭਰਤੀ ਕਰੇ ਆ।
ਲੇਬਰ ਚ ਨਵੇਂ ਨਵੇਂ ਬੰਦੇ ਭਰਤੀ ਕੀਤੇ ਕਾ ਦੂਜੇ ਕਿੱਧਰ ਗਏ ਤੁਹਾਡੇ?
ਮਗਰ ਆਉਂਦੇ ਆ ਉਹ ਕੋੜੇ ਕਿੱਥੇ ਲੀਡਰ ਇਹਨਾਂ ਲੀਡ ਲੀਡ ਕਰਨ ਵਾਲਾ ਬੰਦਾ ਕਿੱਥੇ ਉਹਨਾਂ ਦਾ?
ਲੀਡ
ਤੁਹਾਡਾ ਜਿਹੜਾ ਉਹ ਆ
ਲੀਡਰ ਕੋਈ ਨਹੀਂ ਕੋੜੇਗਾ ਲੀਡਰ, ਸਾਰੇ ਆਪ ਹੀ ਕਰਦੇ ਆ ਇਹ। ਠੇਕੇਦਾਰ ਥੋੜਾ ਉਹੀ ਆ।
ਠੇਕੇਦਾਰ ਨਹੀਂ, ਉਹ ਹੁੰਦਾ ਦੂਜਾ ਆਪਣਾ ਨਰੇਗਾ ਵਾਲਿਆਂ ਦਾ ਹੈ ਉਹ ਆ।
ਨੰਬਰਦਾਰ।
ਆ ਜਿਹੜੀ ਸ਼ਰਟ ਆਪਾਂ ਨੂੰ ਗਿਫਟ ਆਈ ਸੀ ਅੱਜ ਪਾਈ ਆ। ਅੱਜ ਫਿਰ ਲੇਬਰ ਵਧਾਤੀ ਤੁਸੀਂ ਹੈਂ, ਕਿੰਨੀ ਲੇਬਰ ਕਰਤੀ?
ਫੁੱਲ ਫੁੱਲ
ਕੀ ਹੋ ਗਿਆ ਇਹ?
ਦੁੱਧ ਆ ਇਹਦਾ ਬੜਾ ਕੀਮਤੀ ਆ, ਕਾਸਟਰਡ ਦਾ,
ਕਾਹਦੇ ਦਾ ਦੁੱਧ ਪੀਣਾ? ਕਸਟਰਡ ਵਾਲਾ?
ਪੇੜ ਦਾ ਉਹਦਾ ਪੇੜ ਦਾ
ਅੱਛਾ ਹੋਰ ਫਿਰ ਹੁਣ ਕਿੱਧਰ ਨੂੰ,
ਜਮਾ ਨਾਈਸ ਹੈ, ਨਾਈਸ ਡੇ ਹੈ।
ਕਿੱਧਰ ਜਾਣਾ, ਕਿੱਧਰ ਆਉਣਾ? ਅੱਜ
ਕਿੰਨੇ ਦਿਨਾਂ ਤੋਂ ਨਹਾਤਾ ਅੱਜ ਓਏ?
ਸਤਾਰਾਂ ਘੰਟੇ ਤੋਂ ਨਹਾਲਿਆ ਪੁੱਤ।
ਸਪੈਸ਼ਲ ਸੱਦਿਆ, ਕੰਮ ਅੜ ਗਿਆ ਸੀਗਾ, ਬੰਦਾ ਕੱਢਦਾ ਨੀ ਉਹ ਕੰਮ ਸੱਦਿਆ ਸਪੈਸ਼ਲ। ਆਹ ਨਹਾਤਾ ਅੱਜ ਪੰਜਾਂ ਦਿਨਾਂ ਬਾਅਦ।
ਤਸੱਲੀਆਂ ਕਰਾ ਦੇਣੀਆਂ।
ਹੈਂਡ ਵਿੱਚ ਨਾ ਲੰਗਰ ਆ ਨੇੜੇ, ਚਲੋ ਖਾਈ ਜਾਂਦੇ ਜਾਂਦਾ ਹੈਂਡ ਵਿੱਚ।
ਅੱਛਾ ਮੇਰੇ ਸਾਲੇ ਘਰੇ ਕਿਤੇ ਸੁੱਕਾ ਬ੍ਰੈਡ ਨਾ ਖਾਦਾ ਹੋਵੇ,
ਆ ਮੁੰਡੇ ਨੂੰ ਬਲੌਗ ਚ ਲਿਆ ਯਾਰ, ਨਵਾਂ ਮੁੰਡਾ ਹੈਲੋ ਹੈਲੋ ਬਈ, ਪੇਜ ਫੋਲੋ ਕਰ।
ਆਂਦਾ ਹਲਕਾ ਫੂਡ ਖਾ ਕੇ ਰਾਜੀ ਆ ਮੈਂ ਡਾਈਟ
ਇਹ ਲੇਬਰ ਭਰਤੀ ਕਰੀ ਆ ਨਵੀਂ।
ਕਿਤੇ ਘਰੇ ਭੈਣ ਬ੍ਰੈਡ ਨਹੀਂ ਸੁੱਕਾ ਖਾਦਾ, ਤੇ ਸਾਈਡ ਵਿੱਚ ਐ ਮਰਦਾ
ਆ ਇੱਥੇ ਸਾਈਡ ਵਿੱਚ ਭਾਲਦਾ ਮੇਰਾ ਸਾਲਾ।
ਭੁੱਖੇ ਨੰਗੇ ਕੰਮ ਦੇ ਹਾਂ ਮੁੰਡਾ ਮੋਟਾ ਜੂ ਅਜ
ਗਰਮੀ ਹੋ ਗਈ ਆ।
ਮੋਟਾ, ਪਤਾ ਨਹੀਂ ਹਲਕਾ ਹਲਕਾ ਕਨਮਾ ਲੰਗਰ ਆ
ਕਾਰਨ
ਹੈ
ਪਹਿਲਾਂ ਹੀ ਆ
ਮੇਰਾ ਤਾਂ ਬਈ ਛੇਵਾਂ ਤੜਕੇ ਦਾ ਜੱਪ ਨਹੀਂ ਮਾਰਦੇ।
ਉਧਰ ਪਹਿਲਾ, ਇੱਧਰ ਕਨਮਾ ਪਹਿਲਾ,
ਮਾਲ ਪੂੜੇ ਖੀਰ ਕੋਣ ਨਹੀਂ ਛੱਡਿਆ।
ਤੀਜਾ।
ਤੀਜਾ, ਤੀਜਾ ਓਏ ਸਾਡਾ ਇਹ ਦੂਜਾ। ਇੱਕ ਬੰਦਾ ਕਰਤਾ ਫਿਰ ਉਹੀ ਕੰਮ, ਹਰ ਇੱਕ ਲੰਗਰ ਚ ਇਹੀ ਕੰਮ, ਉਹਦਾ ਘੱਟ ਪਵਾਲੇ ਯਾਰ।
ਉਹ ਡਰ ਉਹੀ ਤਾਂ ਗੱਲ ਆ, ਢਿੱਡ ਭਰ ਜੂ ਨੀਂਦ ਨਹੀਂ ਭਰਦੀ।
ਹੈ ਉਹ ਕੰਮ ਇਹਦਾ ਨੀਂਦ ਨਹੀਂ ਭਰਦੀ, ਢਿੱਡ ਭਰ ਜਾਂਦਾ। ਵਾਧਾ ਬਾਬਾ ਕਾ ਵੱਧ ਪਾ ਗਿਆ ਯਾਰ, ਦੂਰੇ ਨਹੀਂ ਪਵਾਏ ਉਹ
ਬਾਬਾ ਵੀ ਵੱਧ ਪਾ ਗਿਆ, ਤੂੰ ਸੀ ਪਵਾਉਣ ਵਾਲਾ, ਤਰੀ ਵੀ ਭਾਲਦਾ ਸੀ ਇਹ ਤਾਂ।
ਥੋੜੇ ਹੋਇਆ ਬੰਦਾ ਕਰ ਲੈ, ਹਰ ਇੱਕ ਲੰਗਰ ਚ ਇਹੀ ਕੰਮ ਆ।
ਸਾਰੇ ਮੈਂ ਕੈਮਰੇ ਫੋਕਸ ਹੋਏ ਵੇ ਆ।
ਵਿੱਦਿਆ ਦਾ ਲੰਗਰ ਫੁੱਟ ਨਹੀਂ।
ਸਕੂਲ ਚ ਫੇਰ ਦਸਵੀਂ, ਹੁਣ ਬੁੱਕਾਂ ਪੜਦਾਗਾ।
ਫੋਟੋਆਂ ਹੀ।
ਕਿਆ ਤੂੰ ਕਿਹੜੀ ਕਿਤਾਬ ਲਈ ਆ, ਕਿਹਨੇ ਲਿਖੀ ਆ ਇਹ?
ਵਿਛੜਨ ਦੀ ਗੱਲ ਨਾ ਕਰਿਆ ਕਰ। ਹੈਂ ਲਵਪ੍ਰੀਤ ਸਿੰਘ ਵਿਰਕ ਨੇ।
ਤੇਰੇ ਕੋਲ ਕੈਸ਼
ਓਏ ਹੌਲੀ ਬਹੁਤ ਆ ਬੁੱਕਾਂ ਚੱਕਣ ਚ
ਬੁਰਜ ਵਾਲੀ।
ਹਨਾ।
ਮੇਰੇ ਸੀਨੇ ਸਣਾ ਨਾ ਕਰਿਆ ਕਰ, ਨਜ਼ਰਾਂ ਹੋਰਾਂ ਵੱਲ ਨਾ ਕਰਿਆ ਨਾ ਕਰ।
ਮੈਂ ਪੜ ਮੈਂ ਬੋਲ ਕੇ ਮੈਂ ਬੋਲ ਕੇ ਸੁਣਾਉਣਾ ਤੈਨੂੰ।
ਫੜ ਜਾ ਯਾਰ।
ਥੱਪੜ ਥੱਪੜੀ ਨਾ ਆਇਓ। ਮੇਰੇ ਸੀਨੇ ਸੀਨੇ ਸਲ ਨਾ ਕਰਿਆ ਕਰ, ਕਹਿੰਦਾ ਨਜ਼ਰਾਂ ਹੋਰਾਂ ਵੱਲ ਨਾ ਕਰਿਆ ਕਰ, ਮੌਤ ਬੂਹੇ ਤੱਕ ਆ ਜਾਂਦੀ ਹੈ ਵਿਛੜਨ ਵਾਲੀ ਗੱਲ।
ਹਾਂ ਕੀ ਜਾਂਦਾ ਬਿੱਲੇ ਬੀਏ ਦਾ ਕਲੀਅਰ ਨਹੀਂ ਕੀਤੇ, ਬੁੱਕਾਂ ਪੜ੍ਹ ਪੜ੍ਹ ਹੋ ਜਾਣਗੇ ਕਲੀਅਰ ਬਹੁਤ ਹਨਾ
ਵੀ ਇਹ ਤਾਂ ਤਾਂ ਭਰੀ ਸੀ, ਉਹ ਬਾਹਰ ਦੇ ਬਾਹਰ ਦਾ ਲਵਾਉਣਾ ਸੀ ਨਾ ਬੈਲ ਜੀ, ਕਹਿੰਦਾ ਕੀ ਪਤਾ ਲੱਗ ਹੀ ਜਾਵੇ। ਹੁਣ ਉਹ ਵਾਲੀ ਲੈ ਗਿਆ ਇਹ ਸੀਰੀਅਸ ਬੜਾ ਲੈ ਗਿਆ ਹੁਣ ਇਹ ਵੀ ਆਇਆ ਨਹੀਂ।
ਫੀਲਿੰਗ। ਠੀਕ ਆ।
ਤੇ ਤਿਆਰੀ ਆ ਬਾਈ ਜੀ।
ਹਾਂ ਵੀ ਸੰਗ ਤੇ
ਓਕੇ ਜਮਰ ਬਰੇ
ਸੰਗ ਦੇ ਓਕੇ ਆ, ਫਿਰ ਸਾਨੂੰ ਝਾਂਸਾ ਦਿੱਤਾ ਗਿਆ,
ਅੱਠ ਮਿੰਟ ਲੰਗਰ ਦੀ ਤਿਆਰੀ ਆ, ਜਾਈ ਜਾਂਦੇ
ਸਾਨੂੰ ਤਾਂ ਪਨੀਰ ਦੇ ਪਕੌੜਿਆਂ ਦਾ ਝਾਂਸਾ ਦਿੱਤਾ ਵੀ ਚੱਲੀ ਜਾਂਦੇ ਆ ਪਨੀਰ।
ਅੱਛਾ
ਤੇ ਪਰ ਉਹ ਉਦੋਂ
ਅਸੀਂ ਗਏ ਚੱਕੇ ਬਲਕੇ ਬੁੱਧ ਨਾਲ ਮੁੱਕ ਗਏ ਯਾਰ ਪਨੀਰ ਵਾਲੇ ਪਕੌੜੇ।
ਹਾਂ
ਉਦੋਂ ਸਮਾਪਤ ਹੋ ਗਿਆ ਲੰਗਰ, ਬਾਅਦ ਵਿੱਚ ਲੰਗਰ ਬਾਅਦ ਗਿਆ ਉਹਨਾਂ ਨੂੰ।
ਠੀਕ ਆ।
ਤੇ ਹੁਣ ਅਸੀਂ
ਬਿੱਲਾ ਬਿੱਲਾ ਵੀ ਚੰਗੀ ਕੌਡੀ ਪਾਉਂਦਾ ਹਨਾ ਓਏ, ਹੈਂ?
ਬਿੱਲਾ ਪੂਰਾ ਪੁੱਠਿਆ ਤੁਹਾਡੇ ਕੈਂਚੀ ਮਾਰਦਾ ਹੱਥ ਛੱਡਵੀਂ
ਤੇ ਹੁਣ
ਹਾਂ
ਮੱਕੀ ਦੀ ਰੋਟੀ, ਸਰੋਂ ਦਾ ਸਾਗ, ਮੱਖਣੀ, ਚਟਨੀ, ਲੱਸੀ, ਉਹ ਲੰਗਰ ਤੇ ਚੱਲੇ ਵਾਲ
ਐ ਇੰਨਾ ਕੁਛ ਫਾਈਨਲ
ਫਾਈਨਲ ਆ।
ਫਾਈਨਲ ਲਾਉਣਾ, ਫਾਈਨਲ ਅੱਜ ਕਹਿੰਦੇ। ਇਕੱਠ ਬਹੁਤ ਆ ਬਾਈ, ਇਕੱਠ ਬਹੁਤ ਆ। ਰਾਸ ਵੇਖੋ ਹਾਲੇ ਤਾਂ ਬੜਾ ਰਾਸ ਆ, ਮਗਰ ਟਰੈਕਟਰ ਬਹੁਤ ਖੜੇ ਆ,
ਸੰਗਤਾਂ ਬਹੁਤ ਆਈਆਂ, ਬਹੁਤ ਆਈ ਜਾਂਦੇ ਅਜੇ।
ਬੰਦ ਕਰਤਾ ਰੋਡ ਕਰਾਂ ਤੋਂ। ਸੰਗ ਤੇ ਕਿਵੇਂ ਆ? ਵਧੀਆ। ਤੂੰ ਕੀ ਗੱਲ ਮਗਰ ਨੂੰ ਹੁੰਦਾ ਹੈ? ਮੈਂ ਖਾ ਸਿੰਘ ਹੀ ਲੱਗਦਾ ਓਏ ਹਨਾ ਬਿੱਲਾ।
ਸੈੱਟ ਆ, ਸੈੱਟ ਆ ਜਾਵਾਂ ਮੈਂ ਤੋਂ ਘੱਟ ਆਪਾਂ ਭੱਜ ਕੇ ਵੇਖ ਲੱਜੀ ਜਿਹਨੇ ਭੱਜਣਾ ਤੁਹਾਡੇ ਚ।
ਠੀਕ ਆ, ਭੱਜਣ ਨੂੰ ਮਾਰ ਆ,
ਪੈਂਦੇ ਜੇ ਬਹੁਤ ਭੱਜਦਾ ਤੂੰ।
ਹਾਂ ਵੀਰੇ, ਜਿਹੜਾ ਭੱਜ ਗਿਆ ਤੇ ਜਿਹੜਾ ਭੱਜ ਗਿਆ
ਯਾਰ ਮੁੰਡਾ ਫੋਨ ਨੀ ਚੱਕਦਾ, ਕਹਿੰਦਾ ਮੈਨੂੰ ਆ ਕੇ ਲੈ ਜਾ, ਹੁਣ ਫੋਨ ਨਹੀਂ ਚੱਕਦਾ।
ਬਈ ਮੌਕੇ ਤੇ ਕੋਈ ਨਹੀਂ ਜਾਗਦਾ।
ਰਾਹ ਬਹੁਤ ਆ।
ਦੱਸ ਨਾ ਮਾੜਾ ਜਿਹਾ ਕਹਿੰਦੇ।
ਜਿਹੜਾ ਪੈਂਦੀਆਂ 'ਚ ਭੱਜ ਗਿਆ ਉਹ ਸ਼ੇਰ ਹੀ ਹੁੰਦਾ।
ਮੌਕੇ ਤੇ ਫੋਨ ਕੋਈ ਨਹੀਂ ਚੱਕਦਾ, ਮੇਰੇ ਵਰਗਾ ਅੜੇਗਾ ਵਿਗਾੜਦਾ ਉਦੋਂ ਫਿਰ।
ਹਾਂ ਹਾਂ, ਬਿੱਲੇ ਵਰਗਾ ਹਟਦਾ ਹੁੰਦਾ ਉਹਦੇ, ਅੱਜ ਅੜ ਗਿਆ ਫੇਰ।
ਹੈਲੋ,
ਵੇਖੀ ਮਗਰ ਜਾ ਪਈ।
ਦਵਾਲਾ ਤਾਂ ਨਾ ਗਿਆਨੀ ਫਿਰ ਅੱਜ।
ਵਧੀਆ ਵੀ ਵਧੀਆ।
ਨਹੀਂ ਤੇਰੇ ਮੂੰਹ ਦੇ ਵਿੱਚ ਕੋਈ ਸੌਂਫ ਹਲਦੀ ਕੋ ਪਾਇਆ ਹੁੰਦਾ, ਉੱਚੀ ਨਹੀਂ ਬੋਲਦਾ ਤੂੰ।
ਨੋ
ਤੇ ਆਪਾਂ ਆ ਗਏ ਟਰੈਕਟਰ ਕੋਲੇ ਤੇ ਬਿੱਲਾ ਕਹਿੰਦਾ ਵੀ ਟਰੈਕਟਰ ਢਕਣਾ ਹੀ ਆ ਹੁਣੀ। ਤੇ navi ਸਾਡਾ ਗੁੱਸੇ ਹੋਇਆ ਲੱਗਦਾ, ਕਿੱਧਰ ਗਿਆ ਉਹ ਦਿਖਾ ਦਗੇ ਬੰਦਾ।
ਉਹ ਮਗਰ ਆ ਵੱਡੇ ਬਾਈ,
ਬੰਦੇ ਨਾ ਗੁੱਸੇ ਹੋ ਗਏ ਕਈ, ਪਤਾ ਨਹੀਂ ਕੀ ਕਾਹਦੇ ਪਿੱਛੇ ਦੱਸੇ ਗਏ। ਹੁਣ ਮੁੜ ਕੇ ਫਿਰ ਗੱਲਾਂ ਹੋਰ ਹੋ ਜਾਂਦੀਆਂ। ਸਾਡੀ ਯਾਰੀ ਦੇ ਵਿੱਚ ਤੀਜਾ ਆ ਗਿਆ ਕੋਈ। ਜੇ ਬੰਦਾ ਤੀਜਾ ਯਾਰੀ 'ਚ ਯਾਰੀ ਟੁੱਟ ਜਾਂਦੀ ਹੁੰਦੀ, ਚਾਹੇ ਮੁੰਡੇ ਕੁੜੀ ਦੀ ਹੋਵੇ, ਚਾਹੇ ਮੁੰਡਿਆਂ ਦੀ ਹੋਵੇ, ਚਾਹੇ ਕੁੜੀਆਂ ਦੀ ਹੋਵੇ। ਹੈਂ ਓ
ਬਾਈ ਜੀ,
ਜਦੋਂ ਤੀਜਾ ਆ ਜਾਂਦਾ ਉਦੋਂ ਹੋ ਹੀ ਜਾਂਦਾ ਕੰਮ।
ਕੀ ਆ ਯਾਰ,
ਸਾਡੇ ਸੱਜਣ ਸਾਡਾ ਛੱਲੇ ਦਿੱਤੇ ਵੀ ਲਾਹ ਤੇ ਬਾਈਆਂ ਨੇ ਅੱਜ ਯਾਰ।
ਵੱਡੇ ਬਾਈ ਜੀ,
ਤੂੰ ਤਾਂ ਕੋਈ ਲੈ ਯਾਰ,
ਏ ਹਾਏ, ਮੂੰਹ ਹੀ ਨਹੀਂ ਕਰਦਾ ਇਧਰ ਨੂੰ ਬੰਦਾ ਯਾਰ, ਹਨਾ?
ਮੁੱਖ ਮੁੱਖ ਮੋੜ ਗਿਆ ਇਹ ਤਾਂ।
ਹੈਂ
ਮੁੱਖ ਤੋਂ ਹੀ ਮੜਾਉਨੇ ਆ ਬਾਈ।
ਮੁੱਖ
ਨੁੱਖ ਨਹੀਂ ਭੈਣ, ਮੁੱਖ ਮੋੜ ਗਿਆ।
ਮੁੱਖ ਮੋੜ ਗਇਓ। ਆਏ ਆਏ ਫਰਕ ਪੈਂਦਾ, ਹਜੇ ਵੀ ਦਾ ਬੰਦਾ ਫੋਨ ਤੇ ਲੱਗਿਆ ਵਾ ਹਨਾ।
ਆਪਾਂ ਬਸ ਅੱਜ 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 ਸਾਡਾ ਅੱਜ ਆਪਣਾ ਲਾਸਟ ਡੇ ਯਾਰ, ਆਪਾਂ ਤੜਕੇ ਅਪਲੋਡ ਆਪਾਂ ਦੇ
ਹਾਂ, ਆਏ ਫਰਕ ਪੈਂਦਾ ਯਾਰੀ ਤਾਂ ਠੀਕ ਆ ਬਈ, ਕੋਈ ਨਾ।
ਜਦੋਂ ਤੀਜਾ ਬੰਦਾ ਹੁੰਦਾ ਫਰਕ ਪੈ ਹੁੰਦਾ ਬਾਈ।
ਹਾਂ, ਬਿੱਲਾ ਐਂਡਿੰਗ ਚ ਆਊ ਅੱਜ।
ਹਾਂਜੀ,
ਕਰ ਫਿਰ
ਮੈਂ ਤਾਂ ਅੱਗੇ ਵੀ ਐਂਡ 'ਚ ਹੀ ਆਉਂਦਾ। ਬਾਈ ਜੀ, ਉਹ ਵੱਡੇ ਬਾਈ,
ਕੀ ਆ ਯਾਰ,
ਕਰ ਫਿਰ।
ਕਿਹੜਾ ਫੇਸ ਦਿਖਾ ਦੇ ਕਿਹੜਾ।
ਹਾਏ ਹਾਏ ਹਾਏ, ਤੇਰਾ ਦਰਸ਼ਨ ਤਰਸੇ ਪਏ, ਤੇਰੇ ਦਰਸ਼ਨ ਕਰਨ ਨੂੰ ਤਾਂ ਆ ਰਹੇ ਅਸੀਂ।
ਆਏ ਹਾਏ ਹਾਏ ਹਾਏ,
ਇੱਧਰ ਚੱਕੋ ਜਨਾਬ ਕੋ।
ਕਿਹੜਾ ਕਰਦੇ ਐਂਡਿੰਗ?
ਮੈਂ ਬਾਰਾਂ ਪ੍ਰੋ ਹੀ ਦਿਖਾਉ।
ਦਰਸ਼ ਦਰਸ਼ਨ ਮਹਿੰਗੇ ਕਰਤੇ
ਹੈਂ ਫੋਨ ਇਹਦਾ ਫੋਨ ਚੇਂਜ ਹੋ ਗਿਆ ਨਾ, ਤਾਂ ਕਰਕੇ ਵੀ ਫੋਨ ਦਿਖਾਉਂਦਾ ਪਹਿਲਾਂ।
ਬਾਈ। ਫੋਨ ਦਿਖਾਉਂਦਾ ਆ ਬਈ, ਫੋਨ ਵੱਡਾ ਲਿਆਂਦਾ ਮੈਂ
ਹਾਂ ਵੀ ਮੇਰੇ ਕੋਲ ਹੁਣ ਆਹ ਫੋਨ ਆ। ਹਾਂ,
ਬਾਈ। ਪਹਿਲਾਂ ਬਾਰਾਂ ਪ੍ਰੋ ਮੈਕਸ ਦਿਖਾਉਂਦਾ ਸੀ ਇੱਧਰ ਨੂੰ ਕਰਕੇ ਕੰਨ ਨਾਲ ਲਾ ਕੇ।
ਆਹ ਸਾਡੇ ਗਰੀਬਾਂ ਕੋ ਛੋਟੇ ਫੋਨ ਆ ਬਾਈ, ਅਸੀਂ ਗਰੀਬ ਬੰਦੇ ਆ ਯਾਰ,
ਆਏ ਹਾਏ
ਇੱਕ ਆ ਛੱਲ
ਤਕੜੇ ਤਕੜੇ ਲਿਆਈ ਹੁੰਦੀ ਆ।
ਆਏ ਹਾਏ ਆਏ ਹਾਏ ਹਾਏ।
ਇੱਕ ਆ ਛੱਲਾ ਦਿਖਾਉਂਦਾ ਸੀ, ਸਹੇਲੀ ਦਾ ਦਿੱਤਾ ਵਾ।
ਉਹ ਆਪ ਦਾ ਲਿਆ ਕੂਰਾਂ ਪੱਕਦੀਆਂ ਆ।
ਸਹੇਲੀ ਜਦੋਂ ਆ ਜਾਣਾ ਆ, ਛੱਲਾ ਵੀ ਕੱਲਾ ਕੱਲਾ ਲੈ ਕੇ ਦੱਸੇ ਨੀ ਮੈਂ ਛੱਲਾ ਲਿਆ ਹੈ।
ਉਹ ਮੈਂ ਸੁਨਹਿਰੇ ਤੋਂ ਲਿਆ ਸੀਗਾ, ਸੁਨਹਿਰੇ ਤੋਂ ਲਿਆ ਸੀਗਾ ਮੈਂ ਤਾਂ ਕਦੋਂ ਦਾ ਪਾਇਆ ਵਾ।
ਕੱਲ ਤਾਂ ਤੇਰੇ ਪਾਇਆ ਵੇਖਿਆ ਨੀ ਮੈਂ ਇਹ ਤੇ ਨਿਸ਼ਾਨ ਦਿਖਾ।
ਕਿਹੜੇ ਕਿਹੜੇ ਸੁਨਿਆਰੇ ਤੋਂ?
ਲੈ ਦੇਖ ਉਹ ਨਿਸ਼ਾਨ ਦੇ।
ਰਘਵੀਰ ਕਿਉਂ?
ਉਹ ਯਾਰ ਕੀ ਪਤਾ ਬਈ ਹੁਣ ਕਦ ਦੱਸਗੇ।
ਕਿਹੜੇ ਕਿਹੜੇ ਸੁਨਿਆਰਿਆਂ ਦੇ ਜਾਂਦਾ ਇਹ?
ਜੇ ਤੀਜੀ ਤੀਜਾ ਬੰਦਾ ਆ ਨਾ ਵਿੱਚ, ਉਹ ਯਾਰੀ ਟੁੱਟ ਜਾਂਦੀ ਹੁੰਦੀ ਆ।
ਕੋਈ ਨੀ ਟੁੱਟਦੀ ਯਾਰ, ਯਾਰ ਤੁਸੀਂ ਤਾਂ ਆਪ ਤੋੜਦੇ ਆ।
ਹੈਂ
ਜਦੋਂ ਚੂਤੀਆਂ ਬਣਾਉਣ ਲੱਗ ਗਿਆ ਨਾ ਬੰਦਾ ਬੰਦੇ ਨੂੰ, ਉਦੋਂ
ਹਾਂ, ਚੱਲ ਫਿਰ ਕੱਲ ਨੂੰ ਹੀ ਕਰਨਾ।
ਕੱਲ ਨੂੰ ਫਿਰ ਆਪਾਂ ਪਿੰਡ ਜਾਣੇ ਆ।
ਇੱਥੇ ਹੁਣੇ ਤੁਰਾਂ।
ਚੱਲ ਮੈਂ ਤਾਂ
ਨੰਬਰ ਲਾਈ, ਮੈਨੂੰ ਨੰਬਰ ਦੇਣਾ ਇੱਕ,
ਲਾ ਦੇ ਫਿਰ, ਕੋਈ ਚੱਕਰ ਨਹੀਂ।
ਉੱਪਰ ਉੱਪਰ ਕਰਾ ਕੇ ਦਈਏ
ਲਾਈ ਨੰਬਰ।
ਆਪੇ ਗਰਾਊਂਡ। ਮੈਂ ਕਿਹੜਾ ਮੈਂ ਕਿਹੜਾ ਗਰੀਬ ਆਗਾ।
ਨਹੀਂ ਮੈਂ ਕਰਾ ਦਿੰਦਾ, ਵੇਖ ਲੈ ਸਕਾਰਪੀਓ, ਸਕਾਰਪੀਓ ਕਰਾ ਦੇਣਾ ਇੱਥੋਂ ਬੁੱਕ।
ਨਹੀਂ ਆਪਾਂ ਵੇਚਦਾ
ਗੁਰਦੇਵ ਦੇ ਮਾਮੇ ਵਾਲੀ।
ਹੈਂ ਗਰੇ ਗਰੇ ਦੇ ਮਾਮੇ ਵਾਲੀ ਸਕਾਰਪੀਓ ਖੜੀ।
ਲੈਣ
ਹੈਂ, ਇਹ ਇਹਨਾਂ ਕੋਲ ਤਾਂ ਕਾਲੀ ਨਾਗਣੀ ਸਕਾਰਪੀਓ ਬਈ ਹੱਥ ਲੈ।
ਆਊਗੀ ਬਈ ਫਿਰ।
ਪ੍ਰਧਾਨ ਨਾਲ ਕਰਨਾ ਯਾਰੀਆਂ।
ਤਕੜੇ ਬੰਦੇ ਆ।
ਸਾਡੀ ਸਾਰਿਆਂ ਨਾਲ ਯਾਰੀ, ਦੁਸ਼ਮਣੀ ਕਿਹਦੇ ਨਾਲ ਆਪਣੀ ਬਈ?
ਐ ਐ ਤਾਂ ਕੋਈ ਨਹੀਂ, ਸਾਡੇ ਵਰਗੇ ਵੀ ਧਿਆਨ ਰੱਖ ਲਿਆ ਕਰੋ ਮਾੜਾ ਜਿਹਾ।
ਸਾਡੇ ਤੇ ਕਿਰਪਾ, ਸਾਡੇ ਤੇ ਕਿਰਪਾ ਕਰੋ ਥੋੜੀ ਜੀ।
ਤੁਸੀਂ ਭੈਣ ਚ ਫੁੱਦੂ ਬਣਾਉਂਦੇ ਆ।
ਦਾਤਾ ਜੀ ਉਹਨੇ ਵਿੱਚ ਮਾਰੀ, ਉਹਨੇ ਇਹ ਵਿੱਚ ਮਾਰੇ।
ਉਹ ਗੱਡੀ ਮਾਰੀ ਉਧਰ।
ਗੱਡੀਆਂ ਦੇ ਵੱਡੀਆਂ ਵੱਡੀਆਂ ਖੜੀਆਂ ਬਾਈ ਦੀਆਂ ਆਈਆਂ ਵਾਂ ਸਾਰੀਆਂ ਲੈਣ, ਬਾਈ ਨੂੰ ਲੈਣ ਆਈਆਂ ਵਾਂ ਸਾਰੀਆਂ।
ਇਹ ਤਾਂ ਹੋਣਾ ਹੀ ਆ ਬਈ।
ਵੀਆਈਪੀ ਬੰਦੇ ਆ।
ਹੂੰ
ਵੀਆਈਪੀ ਤਾਂ ਬੜੇ ਨਹੀਂ ਕਦੇ, ਵੀਆਈਪੀ ਜਿਹੜੇ ਹੈਗੇ ਹੈਗੇ ਹੀ ਆ।
ਹੋਰ ਕੀ ਆ, ਹੋਰ ਕੀ ਆ ਤੂੰ?
ਇਹ ਗਰੀਬ ਬੰਦਾ
ਹਾਂ, ਗਰੀਬ ਤਾਂ ਕਦੀ ਹੁੰਦੀ ਆ।
ਕੋ ਮਰਜ਼ੀ ਕਹਿ ਲਾ, ਕੋ ਮਰਜ਼ੀ
ਹੈਂ, ਬਾਕੀ ਇਹਨਾਂ ਕੋਲੇ ਉਹ ਥੋੜੇ ਤੁਹਾਨੂੰ ਦੱਸਾਂ ਮੈਂ ਫੇਰ ਦੱਸੂਗਾ, ਕੋਈ ਨਹੀਂ।
ਕੀ ਕਹਿ ਹੀ ਲੈ, ਆਪਣਾ ਚੱਕਰ ਹੈ ਕੋਈ ਬਲੌਗ ਦਾ ਨਾ ਬਲੌਗ ਦਾ।
ਹਾਂ, ਚੱਕਰ ਦਾ ਮਤਲਬ ਵੀ ਕੋਈ ਨਹੀਂ। ਹੋਰ ਫਿਰ ਦੱਸਿਓ ਸਾਰੇ ਜਾਣੇ ਆਪਣਾ ਬਲੌਗ ਕਿਵੇਂ ਲੱਗਿਆ। navi ਸਾਡੇ ਨਾਲ ਗੁੱਸੇ ਹੋਇਆ ਵਾ, ਗੁੱਸੇ ਹੋਏ ਨੂੰ ਹੋ ਗਿਆ ਅੱਧਾ ਘੰਟਾ, ਤੇ ਅੱਧਾ ਘੰਟਾ ਮਸਾਂ ਹੋਰ ਗੁੱਸੇ ਰਹੂਗਾ। ਤੇ ਬਾਕੀ ਕੱਲ ਦੇ ਬਲੌਗ ਚ
ਫਿਰ ਸਾਰਾ ਕੁਛ ਸੈੱਟ ਹੋ ਜਾਊਗਾ। ਮਨਾ
ਹੁਣ ਤਾਂ ਰਜਾਈ ਲੈ ਲਈ, ਹੁਣ ਤਾਂ
ਆਊਗਾ, ਕੱਲ ਦੇ ਬਲੌਗ ਚ ਆਊਗਾ।
ਰਜਾਈ ਲੈ ਲਈ, ਦਿਖਾ ਤਾ ਤੂੰ।
ਆ ਸਾਡਾ ਐਂਡਾ ਬਲੌਗ ਦਾ ਅੱਜ।
ਤੇ ਆਪਾਂ ਅੱਜ ਬਲੌਗ ਆਪਣਾ ਇੱਥੇ ਸਮਾਪਤ ਕਰਦੇ ਆਂ। ਤੇ ਦੱਸੋ ਫਿਰ ਕਿਵੇਂ ਲੱਗਾ ਬਲੌਗ ਸਾਰੇ ਜਾਣੇ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ,
ਕਮੈਂਟ 'ਚ ਕਰ ਦਿਆ ਕਰੋ Dharti Dhakk.
ਤੇ ਚੈਨਲ ਆਪਣਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।